ਸੋ ਬਾਬਾ ਜੀ, ਜੋ ਅੱਜ 100 ਸੰਤ ਬਾਬਾ ਹੀਰਾ ਦਾਸ ਜੀ ਉਦਾਸੀਨ ਨਾਂਗਾ ਡੇਰਾ ਸੱਚਖੰਡ ਡਾਂਡੀਆ ਜ਼ਿਲ੍ਹਾ hoshiarpur ਵਿਖੇ ਜੋ ਧਾਰਮਿਕ ਸਮਾਗਮ ਕਰਵਾਏ ਗਏ ਆ, ਇਹ ਕਿਸ ਸੰਬੰਧੀ ਕਰਵਾਏ ਗਏ ਜੀ? ਇਸ ਮੌਕੇ ਕਿੰਨੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 497 ਜੋਤੀ ਜੋਤ ਅਤੇ ਧੰਨ ਧੰਨ 108 ਸੰਤ ਬਾਬਾ ਨੰਦ ਦਾਸ ਮਹਾਰਾਜ ਜੀ ਦੇ 70ਵੇਂ ਮਹਾਨ ਬਰਸੀ ਸਮਾਗਮ ਦੇ ਵਿੱਚ ਡੇਰੇ ਵੱਲੋਂ ਅਤੇ ਵੱਖ-ਵੱਖ ਪਰਿਵਾਰਾਂ ਵੱਲੋਂ 11 ਸ੍ਰੀ ਅਖੰਡ ਜਾਪ ਪ੍ਰਾਰੰਭ ਕੀਤੇ ਗਏ ਸਨ ਔਰ 16 ਤਰੀਕ ਨੂੰ ਸ੍ਰੀ ਅਖੰਡ ਜਾਪ ਪ੍ਰਾਰੰਭ ਕੀਤੇ ਗਏ। 17 ਤਰੀਕ ਨੂੰ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਪਹਿਨਾਏ ਗਏ ਔਰ 18 ਤਰੀਕ ਨੂੰ ਸਵੇਰੇ 8:30 ਵਜੇ ਭੋਗ ਦੇ ਸ਼ਲੋਕ ਪ੍ਰਾਰੰਭ ਕੀਤੇ ਗਏ ਔਰ 10 ਵਜੇ ਭੋਗ ਪਾਇਆ ਗਿਆ। ਉਪਰੰਤ ਪ੍ਰੇਮ ਪਟੋਲਾ, ਆਰਤੀ, ਕੀਰਤਨ, ਹਰੀਜਸ ਕੀਤਾ ਗਿਆ। ਉਸ ਤੋਂ ਬਾਅਦ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਜੇਟ ਪੰਜਾਬ ਦੇ ਸੰਤਾਂ ਮਹਾਂਪੁਰਸ਼ਾਂ ਨੇ ਸ਼ਿਰਕਤ ਕੀਤੀ, ਜਿਸ ਵਿੱਚ ਸੰਤ ਬਾਬਾ ਜਸਵੀਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ 16, 17 ਅਤੇ 18 ਤਰੀਕ ਨੂੰ ਤਿੰਨੇ ਦਿਨ ਜਿਹੜਾ ਹੈ ਰੱਬੀ ਬਾਣੀ ਦਾ ਕੀਰਤਨ ਕਰਕੇ ਹਰੀ ਜਸ ਸਰਵਣ ਕਰਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਔਰ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਜੇਟ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਸੰਤ ਬਾਬਾ ਦੇਸਰਾਜ ਜੀ ਮਹਾਰਾਜ ਡੇਰਾ ਗੋਬਿੰਦਪੁਰਾ ਫਗਵਾੜੇ ਵਾਲੇ, ਜੋ ਕਿ ਅੱਜ ਵਿਸ਼ੇਸ਼ ਤੌਰ 'ਤੇ ਪਹੁੰਚੇ। ਔਰ 16 ਤਰੀਕ ਨੂੰ ਸੰਤ ਬਾਬਾ ਕੁਲਵੰਤ ਰਾਮ ਜੀ ਡੇਰਾ ਭਰੂ ਮਜਾਰਾ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵਿੱਚ ਪੰਜਾਬ, ਸੰਤ ਬਾਬਾ ਮੋਹਨਪਾਲ ਜੀ ਇਤਿਹਾਸਕ ਸ਼੍ਰੀ ਗੁਰੂ ਰਵਿਦਾਸ ਤੀਰਥ ਸਥਾਨ ਡੇਰਾ ਸੱਚਖੰਡ ਪੰਡਵਾ ਵਾਲੇ, ਉਹ ਵੀ ਕੱਲ੍ਹ ਰਾਤ ਸ਼ਾਮ ਨੂੰ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਵੀ ਜੋੜ ਕੇ ਗਏ ਅਤੇ ਹਰੀ ਜਸ ਵੀ ਉਹਨਾਂ ਨੇ ਕੀਤਾ। ਔਰ ਸੰਤ ਬਾਬਾ ਤਾਰਾ ਚੰਦ ਜੀ, ਜੋ ਕਿ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਜੁਆਇੰਟ ਸਕੱਤਰ ਹਨ, ਸੰਤ ਬਾਬਾ ਸ਼ਿਵ ਨਾਰਾਇਣ ਗਿਰੀ ਜੀ ਪਤਪਾਲੋ ਵਾਲੇ ਮਹਾਂਪੁਰਸ਼, ਸੰਤ ਬਾਬਾ ਰਾਜ ਕੁਮਾਰ ਜੀ, ਸੰਤ ਬਾਬਾ ਸੀਤਲ ਦਾਸ ਜੀ ਡੇਰਾ 108, ਸੰਤ ਬਾਬਾ ਖੁਸ਼ੀ ਰਾਮ ਜੀ ਪਰਸਰਾਮਪੁਰ ਵਾਲੇ, ਸੰਤ ਬਾਬਾ ਲਖਵਿੰਦਰ ਸਿੰਘ ਜੀ ਡੇਰਾ
ਕੜਿਆਲ।
ਕੜਿਆਣੇ ਵਾਲੇ ਅਤੇ ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ, ਜਿਨ੍ਹਾਂ ਨੇ 3 ਦਿਨ ਰੱਬੀ ਬਾਣੀ ਦਾ ਕੀਰਤਨ ਕੀਤਾ, ਅਤੇ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਜੋ USA ਦੀ ਧਰਤੀ ਤੋਂ ਆ ਕਰਕੇ ਉਹਨਾਂ ਨੇ ਰੱਬੀ ਬਾਣੀ ਦੇ ਨਾਲ ਕੀਰਤਨ ਦੇ ਨਾਲ ਨਿਹਾਲ ਕੀਤਾ। ਸੰਤ ਬਾਬਾ ਕੁਲਵਿੰਦਰ ਸਿੰਘ ਜੀ ਆਵਾਦਾਨ ਵਾਲੇ ਮਹਾਂਪੁਰਸ਼, ਸੰਤ ਬਾਬਾ ਬੇਲਾ ਦਾਸ ਜੀ ਨਰੂੜ ਵਾਲੇ, ਸੰਤ ਬਾਬਾ ਤਰਸੇਮ ਲਾਲ ਜੀ ਗੜ੍ਹਸ਼ੰਕਰ ਵਾਲੇ, ਸੰਤ ਬਾਬਾ ਮੋਹਨ ਦਾਸ ਜੀ ਨਰੂੜ ਵਾਲੇ, ਸੰਤ ਬਾਬਾ ਸ਼ਾਮ ਲਾਲ ਜੀ ਝਨੇਰਾ ਵਾਲੇ, ਸੰਤ ਬਾਬਾ ਹਰਵਿੰਦਰ ਦਾਸ ਜੀ ਬੱਲੀਆਂ ਕਲਾਂ ਵਾਲੇ, ਸੰਤ ਬਾਬਾ ਗੁਰਮੁਖ ਦਾਸ ਜੀ, ਸੰਤ ਬਾਬਾ ਦਿਨੇਸ਼ ਗਿਰ ਜੀ, ਸੰਤ ਬਾਬਾ ਬਚਿੱਤਰ ਦਾਸ ਜੀ, ਸੰਤ ਬਾਬਾ ਪਵਨ ਕੁਮਾਰ ਜੀ ਮਰਨਾਈਆਂ ਤੋਂ, ਸੰਤ ਬਾਬਾ ਨਿਰਮਲ ਸਿੰਘ ਜੀ ਬਘਾਣੇ ਵਾਲੇ ਮਹਾਂਪੁਰਸ਼, ਤੇ ਹੋਰ ਵੀ ਸੰਤ ਬਾਬਾ ਹਾਕਮ ਦਾਸ ਜੀ ਅਜਨੋਹੇ ਵਾਲੇ ਤੇ ਹੋਰ ਵੀ ਕਈ ਮਹਾਂਪੁਰਸ਼ ਜਿਨ੍ਹਾਂ ਨੇ ਆਪਣੇ ਡੇਰਿਆਂ ਦੇ ਰੁਝੇਵੇਂ ਭਰੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸ਼ਰਧਾ ਸੁਮਨ ਉਹਨਾਂ ਨੇ ਭੇਟ ਕੀਤੇ ਔਰ 11 ਸ੍ਰੀ ਅਖੰਡ ਜਾਪ ਦੇ ਭੋਗ ਪਾਏ। ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਸਜਾਏ ਗਏ ਔਰ ਜਿਸ ਵਿੱਚ ਵੱਖ-ਵੱਖ ਚੈਨਲਾਂ ਦਾ ਜਿਹੜਾ ਹੈ ਇਹ ਸਾਰੇ ਸਮਾਗਮ ਜਿਹੜਾ ਹੈ ਦੇਸ਼ਾਂ ਤੋਂ ਵਿਦੇਸ਼ਾਂ ਤੱਕ ਪਹੁੰਚਾਇਆ। ਸਾਰੇ ਹੀ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਵਿੱਚੋਂ ਕਾਂਚੀ ਟੀਵੀ, ਜਨਤਕ ਟੀਵੀ ਅਤੇ NRS, ਸਰਬ ਧਰਮ news, jan punjabi news ਅਤੇ ਹੋਰ ਵੀ ਚੈਨਲ ਵਾਲੇ ਵੀਰਾਂ ਨੇ ਜਿਹੜਾ ਹੈ ਇਹਦਾ ਸਾਰਾ ਸਿੱਧਾ ਪ੍ਰਸਾਰਣ ਕੀਤਾ। ਕਿੰਨਾਂ ਨੇ ਕਈਆਂ ਨੇ ਰਿਕਾਰਡਿੰਗ ਕਰਕੇ ਜਿਹੜਾ ਹੈ ਨੈੱਟ 'ਤੇ ਪਾਉਣਾ, ਕਿਉਂਕਿ ਜੋ ਸਤਿਗੁਰ ਦੀ ਬਾਣੀ ਹੈ ਉਹਨੂੰ ਜਨ ਜਨ ਤੱਕ ਪਹੁੰਚਾਉਣਾ ਜਿਹੜਾ ਹੈ ਉਹ ਸਾਰਿਆਂ ਦਾ ਫਰਜ਼ ਬਣਦਾ ਹੈ। ਜਿਹੜੇ ਆ ਸਕਦੇ ਨੇ ਉਹ ਰੱਬੀ ਬਾਣੀ ਕੀਰਤਨ ਸਰਵਣ ਕਰ ਲੈਂਦੇ। ਕਈਆਂ ਦੀਆਂ ਮਜਬੂਰੀਆਂ ਹੁੰਦੀਆਂ, ਕਈ ਵਿਦੇਸ਼ਾਂ ਦੇ ਵਿੱਚ ਹੁੰਦੇ ਨੇ, ਉਹ ਨਹੀਂ ਪਹੁੰਚ ਸਕਦੇ। ਇਸ ਕਰਕੇ ਜਿਹੜਾ ਸਾਡਾ media ਹੈ ਉਹ ਘਰ ਘਰ ਤੱਕ ਜਿਹੜੀ ਹੈ ਇਹ ਸਾਰੇ ਸਮਾਗਮ ਪਹੁੰਚਾਉਂਦਾ ਹੈ। ਮੈਂ ਸਾਰੇ media ਵਾਲਿਆਂ ਦਾ ਧੰਨਵਾਦ ਕਰਦਾ ਹਾਂ ਔਰ ਸਾਡੇ ਜ਼ਿਲ੍ਹਾ ਵੈਦ ਮੰਡਲ ਜਿਨ੍ਹਾਂ ਦੇ ਸਰਪ੍ਰਸਤ ਵੈਦ ਜਸਵੀਰ ਸਿੰਘ ਜੀ ਸੌਂਦ ਔਰ ਸਾਡੇ ਪ੍ਰਧਾਨ ਜ਼ਿਲ੍ਹਾ ਵੈਦ ਮੰਡਲ ਦੇ ਸਰਦਾਰ ਤਰਸੇਮ ਸਿੰਘ ਜੀ ਸੰਧਰ, ਅਤੇ ਉਹ ਆਪਣੀ ਪੂਰੀ ਟੀਮ ਨੂੰ ਲੈ ਕਰਕੇ ਜਿਹੜਾ ਹੈ ਉਹਨਾਂ ਨੇ ਦਵਾਈਆਂ ਜਿਹੜੀਆਂ ਨੇ ਉਹ ਜਿਹੜੇ ਜ਼ਰੂਰਤਮੰਦ ਗੁਰਮੁਖ ਪਿਆਰੇ ਸਨ, ਕਿਉਂਕਿ ਜਿਹੜੇ ਤਨ ਤੋਂ ਦੁਖੀ ਹੁੰਦੇ ਨੇ ਉਹਨਾਂ ਵਾਸਤੇ ਜਿਹੜੀ ਦਵਾਈ ਜਿਹੜੀ ਹੁੰਦੀ ਹੈ ਉਹ ਜ਼ਰੂਰੀ ਹੁੰਦੀ ਹੈ। ਇਸ ਕਰਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 497 ਜੋਤੀ ਜੋਤ ਦੇ ਸਮਾਗਮ ਦੇ ਸੰਬੰਧ ਵਿੱਚ ਆਯੁਰਵੈਦਿਕ ਫ੍ਰੀ ਮੈਡੀਕਲ ਕੈਂਪ ਵੀ ਜਿਹੜਾ ਉਹ ਲਗਾਇਆ ਗਿਆ। ਸਾਡੇ ਜ਼ਿਲ੍ਹਾ ਵੈਦ ਮੰਡਲ ਸਾਰੀ ਹੀ ਟੀਮ ਦਾ ਜਿਹੜਾ ਹੈ ਕੋਟਾਨ ਕੋਟਾਨ ਧੰਨਵਾਦ ਹੈ, ਜਿਨ੍ਹਾਂ ਨੇ ਦੁਖੀ ਲੋਕਾਂ ਦੇ ਵਾਸਤੇ ਜਿਹੜੀ ਆ ਦਵਾਈ ਦੇ ਕਰਕੇ ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕੀਤੀ ਹੈ। ਔਰ ਸਾਡੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਦੇ ਵੱਖ ਵੱਖ ਡੇਰਿਆਂ ਤੋਂ ਸੰਤ ਮਹਾਂਪੁਰਸ਼ਾਂ ਨੇ ਆ ਕਰਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ, ਧੰਨ ਧੰਨ 108 ਸੰਤ ਬਾਬਾ ਨੰਦ ਦਾਸ ਜੀ ਮਹਾਰਾਜ ਜੀ ਨੂੰ ਸ਼ਰਧਾ ਸੁਮਨ ਭੇਟ ਕੀਤੇ। ਅਤੇ ਇਹ ਸਾਰਾ ਜਿਹੜਾ ਸਮਾਗਮ ਧਾਰਮਿਕ ਸੀ ਔਰ ਇਹਦੇ ਵਿੱਚ ਕੋਈ ਵੀ ਰਾਜਨੀਤਿਕ ਜਿਹੜਾ ਕੋਈ ਗੱਲ ਨਹੀਂ ਸੀ, ਕਿਉਂਕਿ ਧਾਰਮਿਕ ਜਦੋਂ ਸਮਾਗਮ ਹੁੰਦਾ ਹੈ, ਉਹ ਧਾਰਮਿਕ ਸਮਾਗਮ ਦੇ ਵਿੱਚ ਜਦੋਂ ਧਰਮ ਦੀ ਗੱਲ ਹੁੰਦੀ ਹੈ ਅਤੇ ਜਿਹੜੀ ਸੰਗਤ ਹੈ ਉਹ ਇਕਜੁੱਟ ਹੋ ਕਰਕੇ ਉਹ ਸਰਵਣ ਕਰਦੀ ਹੈ। ਔਰ ਸਤਿਗੁਰੂ ਇਸੇ ਤਰ੍ਹਾਂ ਕਿਰਪਾ ਕਰਨ ਕਿ ਜਿਹੜਾ ਸਮਾਗਮ ਹੈ ਅੱਜ ਆਪਾਂ 497 ਮਨਾਇਆ ਹੈ ਔਰ ਇੱਕ ਸਾਲ ਬਾਅਦ ਜਿਹੜਾ ਹੈ ਹੋਰ ਵੀ ਆਪਾਂ ਇਹਨੂੰ ਵਧੀਆ ਤੋਂ ਵਧੀਆ ਜਿਹੜਾ ਹੈ ਉਹ ਢੰਗ ਦੇ ਨਾਲ ਕਰ ਸਕੀਏ, ਕਿਉਂਕਿ ਬੰਦਾ ਜਿਹੜਾ ਹੈ ਉਹ ਗਲਤੀਆਂ ਦਾ ਪੁਤਲਾ, ਕਈ ਚੀਜ਼ਾਂ ਦੀਆਂ ਜਿਹੜੀਆਂ ਊਣਤਾਈਆਂ ਰਹਿ ਜਾਂਦੀਆਂ, ਉਹਨਾਂ ਨੂੰ ਗਾਹਾਂ ਤੋਂ ਗਾਹਾਂ ਆਪਾਂ ਸੁਧਾਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਇਸ ਕਰਕੇ ਸਾਰੀ news channel ਵਾਲੇ ਵੀਰਾਂ ਦਾ ਵੀ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ 11 ਸ੍ਰੀ ਅਖੰਡ ਜਾਪ ਡੇਰੇ ਵਿਖੇ ਪ੍ਰਾਰੰਭ ਕਰਵਾਏ ਸਨ। ਪਹਿਲਾ ਸ੍ਰੀ ਅਖੰਡ ਜਾਪ ਡੇਰੇ ਵੱਲੋਂ ਸੀ, ਵੱਖ ਵੱਖ ਬਾਕੀ ਜਿਹੜੇ ਸੀ ਉਹ ਵੱਖ ਵੱਖ 10 ਪਰਿਵਾਰਾਂ ਦੇ ਪਾਠ ਸਨ। ਉਹਨਾਂ ਦਾ ਵੀ ਕੋਟਾਨ ਕੋਟਾਨ ਧੰਨਵਾਦ, ਜਿਨ੍ਹਾਂ ਨੇ ਜਿਹੜਾ ਹੈ ਸਤਿਗੁਰਾਂ ਦੇ ਜੋਤੀ ਜੋਤ ਸਮਾਗਮ ਦੇ ਵਿੱਚ ਆਪਣਾ ਯੋਗਦਾਨ ਪਾਇਆ। ਬਹੁਤੀਆਂ ਸੰਗਤਾਂ ਨੇ ਜਿਹੜਾ ਹੈ ਉਹ ਡੇਰੇ ਵਾਸਤੇ, ਗੁਰੂ ਕੇ ਟੁੱਟ ਲੰਗਰਾਂ ਵਾਸਤੇ ਸੇਵਾ ਦੇ ਵਿੱਚ ਯੋਗਦਾਨ ਪਾਇਆ ਅਤੇ ਕਿਸੇ ਨੇ ਤਨ ਦੇ ਨਾਲ ਸੇਵਾ ਕੀਤੀ, ਕਿਸੇ ਨੇ ਮਨ ਦੇ ਨਾਲ ਸੇਵਾ ਕੀਤੀ, ਬਾਣੀ ਕੀਰਤਨ ਸਰਵਣ ਕੀਤਾ, ਕਿਸੇ ਨੇ ਧਨ ਦੇ ਨਾਲ ਸੇਵਾ ਕੀਤੀ ਹੈ। ਉਹਨਾਂ ਮੈਂ ਸਾਰੇ ਵੀਰਾਂ ਭੈਣਾਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਹੜਾ ਹੈ ਸੰਗਤਾਂ ਨੂੰ ਲੰਗਰ ਛਕਾਇਆ, ਕਈਆਂ ਨੇ ਜਿਹੜੀ ਛਬੀਲ ਦੇ ਵਿੱਚ ਸੇਵਾ ਕੀਤੀ, ਕਿਸੇ ਨੇ ਫਰੂਟ ਵੰਡਣ ਦੀ ਸੇਵਾ ਕੀਤੀ, ਕਈਆਂ ਨੇ ਸਟੇਜ 'ਤੇ ਜਲ ਛਕਾਇਆ, ਕਈਆਂ ਨੇ ਸੰਗਤਾਂ ਨੂੰ ਬੈਠਿਆਂ ਨੂੰ ਜਲ ਛਕਾਇਆ। ਕਿਉਂਕਿ ਇਹ ਜਿਹੜੀ ਸੇਵਾ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਨਿਸ਼ਕਾਮਤਾ ਦੇ ਨਾਲ ਜੀਵ ਸੇਵਾ ਕਰਦਾ ਹੈ, ਉਹ ਲਾਹੇ ਪ੍ਰਾਪਤ ਕਰ ਲੈਂਦਾ ਹੈ, ਉਹ ਲੋਕ ਅਤੇ ਪਰਲੋਕ ਨੂੰ ਉਹ ਸੁਹੇਲੇ ਕਰ ਲੈਂਦਾ ਹੈ। ਇਸ ਕਰਕੇ ਦੁਬਾਰਾ ਮੈਂ ਸਾਰੇ ਹੀ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਔਰ ਸਤਿਗੁਰੂ ਸ਼੍ਰੀ ਗੁਰਦਾਸ ਮਹਾਰਾਜ ਜੀ ਦੇ 497 ਜੋਤੀ ਜੋਤ ਸਮਾਗਮ 'ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਧੰਨ ਧੰਨ ਬਾਬਾ ਨੰਦ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਸਤਿਗੁਰੂ ਧੰਨ ਧੰਨ ਬਾਬਾ ਹੀਰਾ ਦਾਸ ਮਹਾਰਾਜ ਨੇ ਕਰੀਬ 200 ਸਾਲ ਤੋਂ ਪਹਿਲਾਂ ਜਿਹੜਾ ਹੈ ਇਸ ਡੇਰੇ ਦੀ ਸਥਾਪਨਾ ਕੀਤੀ ਔਰ ਸਥਾਪਨਾ ਤੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੋਤੀ ਜੋਤ ਅਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਜੋਤੀ ਜੋਤ ਸਮਾਗਮ, ਇਹ ਵਿਸ਼ਵ ਦੇ ਵਿੱਚ ਪਹਿਲਾ ਡੇਰਾ ਹੈ, ਇੱਕੋ ਇੱਕ ਡੇਰਾ ਹੈ ਜਿਸ ਵਿੱਚ ਜਿਹੜਾ ਹੈ ਇਹ ਦੋਨੇ ਸਮਾਗਮ ਜਿਹੜੇ ਹੈ ਉਹ ਵੱਡੇ ਪੱਧਰ 'ਤੇ ਮਨਾਏ ਜਾਂਦੇ ਨੇ। ਕਿਉਂਕਿ ਸਾਡਾ ਸਮਾਜ ਜਿਹੜਾ ਹੌਲੀ ਹੌਲੀ ਤਰੱਕੀ ਕਰ ਰਿਹਾ ਹੈ ਔਰ ਕਈ ਵਾਰੀ ਆਪਾਂ ਚੈਨਲ 'ਤੇ ਦੇਖਦੇ ਹਾਂ, ਕਈਆਂ ਨੇ ਇਸ ਸਾਲ ਵੀ, ਪਿਛਲੇ ਸਾਲਾਂ ਦੇ ਵਿੱਚ ਵੀ ਛਬੀਲਾਂ guru ravidass ਮਹਾਰਾਜ ਦੇ ਜੋਤੀ ਜੋਤ ਸਮਾਗਮ 'ਤੇ ਲਾਈਆਂ, ਕਈਆਂ ਨੇ ਸੁਖਮਨੀ ਸਾਹਿਬ ਦੇ ਜਾਪ ਕਰਕੇ ਭੋਗ ਪਵਾਏ, ਕਿਸੇ ਨਾ ਕਿਸੇ ਢੰਗ ਦੇ ਨਾਲ ਸਮਾਗਮ ਨੂੰ ਮਨਾਇਆ। ਕਿਉਂਕਿ ਸਮਾਜ ਦੇ ਵਿੱਚ ਜਿਹੜੀ ਹੁਣ ਜਾਗਰਤੀ ਜਿਹੜੀ ਹੈ ਉਹ ਆ ਰਹੀ ਹੈ। ਸਾਨੂੰ ਜਿਹੜਾ ਹੈ ਜੰਝੂ ਦਿਵਸ ਵੀ ਮਨਾਉਣਾ ਚਾਹੀਦਾ ਹੈ, ਸਾਨੂੰ ਪੱਥਰੀ ਤਰਾਉਣ ਦਿਵਸ ਵੀ ਮਨਾਉਣਾ ਚਾਹੀਦਾ ਹੈ। Guru Ravidass ਮਹਾਰਾਜ ਦਾ ਆਪਾਂ ਕੇਵਲ ਅਤੇ ਕੇਵਲ ਪ੍ਰਕਾਸ਼ ਦਿਹਾੜੇ ਨੂੰ ਹੀ ਮੁੱਖ ਰੱਖ ਕੇ ਵੱਡਾ ਸਮਾਗਮ ਸਾਰੇ ਨਗਰਾਂ ਨਗਰਾਂ, ਸ਼ਹਿਰਾਂ ਸ਼ਹਿਰਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਕੱਲਾ ਹੀ ਮਨਾ ਕੇ ਆਪਾਂ ਹਰ ਜਾਂਦੇ ਹਾਂ। Guru Ravidass ਮਹਾਰਾਜ ਜੀ ਦਾ ਵਿਆਹ ਪੁਰਬ ਵੀ ਮਨਾਉਣਾ ਚਾਹੀਦਾ ਹੈ। ਇਸ ਕਰਕੇ ਜਿਹੜੇ ਵੱਖਰੇ ਵੱਖਰੇ ਸਮਾਗਮ ਹੈ, ਜਦੋਂ ਇਹ ਆਪਾਂ ਸੰਗਤਾਂ ਨੂੰ ਇਹ ਸਮਾਗਮ ਦੇਵਾਂਗੇ ਅਤੇ ਸੰਗਤਾਂ ਨੂੰ ਜਿਹੜਾ ਹੈ ਉਹ ਹਰ ਵੇਲੇ ਜਿਹੜਾ ਹੈ ਸਤਿਗੁਰਾਂ ਦੀ ਨਾਮ ਬਾਣੀ ਦੇ ਨਾਲ ਜੁੜੇ ਰਹਿਣਗੇ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।